Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮਿੱਠਾ ਨਿੰਬੂ ਦਾ ਅਚਾਰ। ਕਿਲੋ ਆਪਾਂ ਨਿੰਬੂ ਲਏ ਨੇ। ਜਿਹੜੇ ਆਪਾਂ ਨਿੰਬੂ ਲਏ ਨੇ, ਪਤਲੇ ਛਿਲਕੇ ਦੇ ਲਏ ਨੇ। ਪਤਲੇ ਛਿਲਕੇ ਦੇ ਨਿੰਬੂ ਬਹੁਤ ਜਲਦੀ ਅਚਾਰ ਬਣ ਜਾਂਦਾ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਚਾਰ ਟੱਕ ਲਾ ਲਵਾਂਗੇ। ਸਾਰੇ ਨਿੰਬੂਆਂ ਨੂੰ ਆਪਾਂ ਇਸ ਤਰ੍ਹਾਂ ਚਾਰ ਟੱਕ ਲਾਵਾਂਗੇ। ਆਹ ਆਪਾਂ ਮਸਾਲੇ ਲਏ ਨੇ ਅਚਾਰ 'ਚ ਪਾਉਣ ਲਈ। 5 ਚਮਚੇ ਆਪਾਂ ਜੀਰੇ ਦੇ ਲਏ ਨੇ, 3 ਚਮਚੇ ਆਪਾਂ ਕਾਲੀ ਮਿਰਚ ਦੇ ਲਏ ਨੇ, 2 ਚਮਚੇ ਆਪਾਂ ਲੌਂਗ ਦੇ ਲਏ ਨੇ, 6-7 ਆਪਾਂ ਇਲਾਇਚੀਆਂ ਲਈਆਂ ਨੇ ਵੱਡੀਆਂ। ਆਪਾਂ 3 ਚਮਚੇ ਚਿੱਟੇ ਨਮਕ ਦੇ ਲਏ ਨੇ, 3 ਚਮਚੇ ਹੀ ਆਪਾਂ ਕਾਲੇ ਨਮਕ ਦੇ ਲਏ ਨੇ, ਆਪਾਂ 5 ਚਮਚੇ ਜਮੈਣ ਦੇ ਲਏ ਨੇ। ਆਪਾਂ ਕਿਲੋ ਇਹਦੇ ਵਿੱਚ ਚੀਨੀ ਪਾਵਾਂਗੇ। ਕਿਲੋ ਨਿੰਬੂਆਂ 'ਚ ਕਿਲੋ ਹੀ ਚੀਨੀ ਪੈਂਦੀ ਆ, ਫੇਰ ਆਪਣਾ ਮਿੱਠਾ ਵਧੀਆ ਅਚਾਰ ਬਣਦਾ। ਹੁਣ ਆਪਾਂ ਮਸਾਲਿਆਂ ਨੂੰ ਇਹਨਾਂ ਨੂੰ ਪੀਸ ਲਵਾਂਗੇ, ਜਮੈਣ ਨੂੰ ਨਹੀਂ ਪੀਸਾਂਗੇ। ਮਿਕਸੀ ਦੇ ਜੱਗ 'ਚ ਪਾ ਕੇ ਆਹ ਮਸਾਲਿਆਂ ਨੂੰ ਆਪਾਂ ਪੀਸ ਲਵਾਂਗੇ। ਦੇਖੋ, ਆਪਣਾ ਪਿਛਲੇ ਸਾਲ ਦਾ ਅਚਾਰ ਬਹੁਤ ਵਧੀਆ ਪਿਆ। ਇਸ ਤਰ੍ਹਾਂ ਹੀ ਅਚਾਰ ਸਾਲ ਵਿੱਚ ਆਪਣਾ ਬਣ ਜਾਣਾ। ਨਿੰਬੂਆਂ ਨੂੰ ਆਪਾਂ ਟੱਕ ਲਾ ਲਏ ਸਾਰਿਆਂ ਨੂੰ। ਆਪਾਂ ਨੀਚੇ ਤੋਂ ਨਿੰਬੂ ਜੁੜਿਆ ਰਹਿਣ ਦੇਣਾ। ਨਿੰਬੂ ਕੱਟਣ ਤੋਂ ਪਹਿਲਾਂ, ਟੱਕ ਲਾਉਣ ਤੋਂ ਪਹਿਲਾਂ ਆਪਾਂ ਧੋਣੇ ਨੇ ਨਿੰਬੂ ਸਮਾਰ ਕੇ, ਧੋ ਕੇ ਫੇਰ ਆਪਾਂ ਸਾਫ਼ ਕਰਕੇ ਫੇਰ ਅਚਾਰ ਪਾਉਣਾ। ਬਿਲਕੁਲ ਨਿੰਬੂਆਂ 'ਚ ਪਾਣੀ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਇਹਦੇ ਵਿੱਚ ਮਸਾਲਾ ਪਾ ਦੇਵਾਂਗੇ, ਥਾਲੀ 'ਚ ਨਿੰਬੂਆਂ 'ਚ ਭਰਾਂਗੇ। ਆਪਾਂ ਦਰਦਰਾ ਪੀਸਿਆ ਹੋਇਆ ਮਸਾਲਾ, ਬਾਹਲਾ ਆਪਾਂ ਬਰੀਕ ਨਹੀਂ ਮਸਾਲਾ ਕਰਨਾ ਹੈਗਾ ਨਿੰਬੂ ਦੇ ਅਚਾਰ ਦਾ। ਆਪਾਂ ਜਮੈਣ ਪਾ ਦੇਵਾਂਗੇ, ਆਪਾਂ ਕਾਲਾ ਨਮਕ ਪਾ ਦੇਵਾਂਗੇ, ਆਪਾਂ ਚਿੱਟਾ ਨਮਕ ਪਾ ਦੇਵਾਂਗੇ, ਆਪਾਂ ਚੀਨੀ ਪਾ ਦੇਵਾਂਗੇ। ਹੁਣ ਸਾਰੇ ਮਸਾਲੇ ਨੂੰ ਆਪਾਂ ਰਲਾ ਲਵਾਂਗੇ ਚੰਗੀ ਤਰ੍ਹਾਂ। ਮਸਾਲੇ ਨੂੰ ਆਪਾਂ ਰਲਾ ਲਿਆ। ਹੁਣ ਆਪਾਂ ਇਹਦੇ ਵਿੱਚ ਨਿੰਬੂਆਂ 'ਚ ਮਸਾਲਾ ਭਰਾਂਗੇ। ਇਸ ਤਰ੍ਹਾਂ ਆਪਾਂ ਨਿੰਬੂ ਨੂੰ ਖੋਲ੍ਹ ਲੈਣਾ ਚੰਗੀ ਤਰ੍ਹਾਂ, ਆਪਾਂ ਮਸਾਲਾ ਭਰਾਂਗੇ ਨਿੰਬੂਆਂ 'ਚ। ਇਸ ਤਰ੍ਹਾਂ ਆਪਾਂ ਨਿੰਬੂਆਂ 'ਚ ਸਾਰਿਆਂ 'ਚ ਮਸਾਲਾ ਭਰ ਕੇ ਤਿਆਰ ਕਰਾਂਗੇ।
ਨਿੰਬੂਆਂ 'ਚ ਮਸਾਲਾ ਭਰ ਭਰ ਕੇ ਆਪਾਂ ਡੱਬੇ 'ਚ ਪਾਈ ਜਾਵਾਂਗੇ। ਡੱਬਾ ਆਪਣਾ ਸੁੱਕਾ ਹੋਣਾ ਚਾਹੀਦਾ, ਬਿਲਕੁਲ ਸਾਫ਼ ਹੋਣਾ ਚਾਹੀਦਾ ਡੱਬਾ ਆਪਣਾ। ਮੂੰਹ ਆਪਾਂ ਨਿੰਬੂਆਂ ਦੇ ਉੱਪਰ ਨੂੰ ਰੱਖਾਂਗੇ। ਇਸ ਤਰ੍ਹਾਂ ਆਪਾਂ ਸਾਰੇ ਨਿੰਬੂ 'ਚ ਮਸਾਲਾ ਭਰ ਕੇ ਡੱਬੇ 'ਚ ਪਾਵਾਂਗੇ। ਨਿੰਬੂਆਂ 'ਚ ਮਸਾਲਾ ਆਪਾਂ ਸਾਰਿਆਂ 'ਚ ਭਰ ਲਿਆ, ਨਿੰਬੂ ਆਪਾਂ ਸਾਰੇ ਡੱਬੇ 'ਚ ਪਾ ਲਏ। ਹੁਣ ਆਪਾਂ ਜਿਹੜਾ ਮਸਾਲਾ ਬਚਦਾ, ਸਾਰਾ ਆਪਾਂ ਨਿੰਬੂਆਂ 'ਚ ਪਾ ਦੇਵਾਂਗੇ। ਇਹ ਮਸਾਲੇ ਦੇ ਨਾਲੇ ਵਧੀਆ ਬਣਨੇ ਨੇ ਨਿੰਬੂ। ਬਹੁਤ ਵਧੀਆ ਹਾਜ਼ਮੇਦਾਰ ਇਹ ਨਿੰਬੂ ਬਣਦੇ ਨੇ। ਇਸ ਤਰ੍ਹਾਂ ਆਪਾਂ ਹਿਲਾ ਦੇਵਾਂਗੇ ਥੋੜ੍ਹਾ ਜਿਹਾ, ਆਪਣੇ ਆਪ ਹੀ ਚੀਨੀ ਦਾ ਪਾਣੀ ਬਣ ਜਾਣਾ ਇਹਦੇ ਵਿੱਚ, ਨਿੰਬੂਆਂ 'ਚ। ਤੁਸੀਂ 4-5 ਦਿਨਾਂ ਬਾਅਦ ਨਿੰਬੂ ਦਾ ਅਚਾਰ ਹਿਲਾ ਦੇਣਾ, ਬਹੁਤ ਵਧੀਆ ਅਚਾਰ ਬਣਦਾ, ਹਾਜ਼ਮੇਦਾਰ ਇਹ। ਤੁਸੀਂ ਵੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਣਾ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।